ਦੇਖ ਕਿੱਦਾ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਪਏ ਹੋਏ ਨੇ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਹੋ ਭਾਜੀ ਇਹ ਕਤਲ ਜਾਰੇ ਇੰਜੈਕਸ਼ਨ ਦੀ ਤੁਸੀਂ ਕਿਉਂ ਲਾ ਰਹੇ ਹੋ ਜੀ ਮਰ ਜਾਓਗੇ ਸਰ ਨਾ ਲਾਓ ਜੀ ਭਾਜੀ ਮਜਬੂਰ ਆ ਭਾਜੀ ਨਸ਼ਾ ਲੱਗ ਗਿਆ ਛੁੱਟਦਾ ਨਹੀਂ ਆ ਭਾਜੀ ਸੈਂਟਰ ਵੀ ਕੱਟ ਲਿਆ ਭਾਜੀ ਪਰ ਬੜੀ ਕੋਸ਼ਿਸ਼ ਕਰਦੇ ਆ ਛੱਡਦੀ ਏ ਤੋੜ ਲੱਗਦੀ ਏ ਭਾਜੀ ਦਵਾਈ ਮਿਲਦੀ ਆ ਦਵਾਈ ਨਾਲ ਕੁਝ ਨਹੀਂ ਬੰਦਦਾ ਸਰ ਆਦਤ ਬਹੁਤ ਗੰਦੀ ਲੱਗਦੀ ਏ ਸਰ ਆਪਾਂ ਸੋਚਦੇ ਆ ਛੱਡਦੀ ਏ 2 ਦਿਨ ਜੇ ਨਾ ਲਈਏ ਤਾਂ ਸਰ ਤੀਜੇ ਦਿਨ ਇਹ ਲਾਣੀ ਲਾਣਾ ਸਰ ਪਰ ਇੱਕ ਵੀ ਦਿਨ ਸਾਡਾ ਨਾਗਾ ਨਹੀਂ ਲੱਗਦਾ ਸਰ ਪੂਰੀ ਦਿਹਾੜੇ ਦੇ ਵਿੱਚ ਜਿਆਦਾ ਨਹੀਂ ਤਾਂ ਸਰ ਆਪਾਂ ਪੰਜ ਵਾਰੀ ਸਮਾਨ ਸਰ ਲਾ ਲਈਦਾ ਪੰਜ ਵਾਰੀ ਆਪਾਂ ਨੇ ਡੋਜ਼ ਲੈਣੀ ਲੈਣੀ ਪੜੇ ਲਿਖੇ ਪੜੇ ਲਿਖੇ ਪਲਸ 1 ਕੀਤੀ ਹੋਈ ਆ ਸਰ ਕਾਰਵਾ ਠੀਕ ਆ ਤੀ ਰਿਕਸ਼ਾ ਗਿੱਡੀ ਚਲਾਉਣਾ ਸਰ ਮੈਂ ਆਪਣੇ ਆਪਣਾ ਕੋਈ ਚੱਕਵਾੜ ਵੀ ਚੋਕ ਲਈਦਾ ਇਹਨੂੰ ਕੱਢ ਲਾ ਮਰ ਜਾਏਗਾ ਬਾਹਰ ਕੱਢ ਲਾ ਇੰਜੈਕਸ਼ਨ ਨੂੰ ਕੱਢ ਲਾ ਸਰ ਸਾਰੇ ਹੁਣੇ ਤਾਂ ਲਾਏ ਅਜੇ ਤਾਂ ਕੁਝ ਬਣਿਆ ਹੀ ਨਹੀਂ ਇੱਕ ਦੋ ਵਾਰੀ ਇਹਨੂੰ ਬਲੱਡ ਕਰਾਂਗੇ ਤਾਂ ਜਾ ਕੇ ਸੱਸ ਮਸਾ ਹੋਣਾ ਇਹਦਾ ਬਾਕੀ ਸਰ ਮਜਬੂਰ ਬਹੁਤ ਹੋ ਚੁੱਕੇ ਹੋਏ ਆ ਨਸ਼ਾ ਕਿੱਥੋਂ ਲੈ ਕੇ ਆਨੇ ਆ ਉਹ ਇਹ ਸਾਰੇ ਬਸ ਇਥੇ ਕਲੋਨੀ ਚ ਬਿਗਦਾ ਸੰਜੇਗਾਂਦੀ ਕਲੋਨੀ ਬਸਤੀ ਇਹ ਕਲੋਨੀ ਦੇ ਵਿੱਚ ਸਾਰੇ ਪਾਸੇ ਨਸ਼ਾ ਕਰਿਆ ਸਾਰੇ ਸੰਜੇਗਾਂਦੀ ਕਲੋਨੀ ਹੋਈ ਸਾਰਾ ਕਰੋੜਾਂ ਲੱਖਾਂ ਦਾ ਬਣ ਗਿਆ ਸਾਰੇ ਪਾਸੇ ਨਸ਼ਾ ਲੈ ਕਰਿਆ ਸਾਰਾ ਸਮੈਗ ਦੇ ਗਿਆ ਅੰਕਲ ਬੈਕ ਨਸ਼ਾ ਸਰ ਨਸ਼ੇ ਨੇ ਮਾਰ ਲਿਆ ਸਾਨੂੰ ਸਾਰਾ ਆਪਾਂ ਭਰਾ ਦੋ ਭਰਾਵਾ ਸਰ ਦੋਨੋਂ ਦੇ ਦੋਨੋਂ ਹੀ ਨਸ਼ੇ ਚ ਲੱਗੇ ਹੋਇਆ ਸਰ ਕੋਈ ਕਹਿੰਦਾ ਮਤਲਬ ਸਰ ਆਪਾਂ ਤਾਂ ਇਹ ਕਹਿੰਨੇ ਆ ਸਰਕਾਰ ਏ ਨਾ ਸੇ ਨੂੰ ਬੰਦੇ ਕਰਾ ਦੇ ਤੱਕ ਛੱਡਿਆ ਜਾਊਗਾ ਸਰ ਛੱਡਿਆ ਜਾਊਗਾ ਸਰ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਮੈਂ ਖੜਾ ਐਸਐਮ ਕਿਹੜੇ ਨਾਮ ਐ ਇਸ ਏਰੀਆ ਦਾ ਇਸ ਏਰੀਆ ਦਾ 33 ਸੈਕਟਰ ਆ ਜੀ 32 ਸੈਕਟਰ ਜੋ ਦੇਖੋ ਲੜਕੇ ਦੇ ਇੰਜੈਕਸ਼ਨ ਲਾ ਰਿਆ ਸੀ ਮੈਂ ਜਾ ਰਿਆ ਸੀ ਮੈਂ ਉਹਨਾਂ ਦੀ ਵੀਡੀਓ ਕਰਾ ਲਾ ਪਿਆ ਇਹ ਦੇਖੋ ਕਿਦਾਂ ਇੰਜੈਕਸ਼ਨ ਇਹਨੇ ਲਾਇਆ ਹੋਇਆ ਬੱਸ ਸਰ ਛੱਡ ਦਿਓ ਪੁੱਤਰੇ ਕਿਛ ਕੁਝ ਨਹੀਂ ਪਿਆ ਤੇ ਇੰਜੈਕਸ਼ਨ ਲਾਇਆ ਸਰ ਜੀ ਛੱਡਨ ਨੂੰ ਤਾਂ ਆਪਾਂ ਛੱਡ ਦਿੱਿਆ ਸਰ ਬਸ ਗੱਲਬਾਤ ਚੱਕਰ ਵਾਲੀ ਇਹ ਆ ਚੱਕਰ ਚੱਕਰ ਵਾਲੀ ਇਹ ਆ ਕਿ ਸਰ ਜੇ ਇਹ ਨਸ਼ਾ ਇੱਥੇ ਬੰਦ ਹੋ ਜਵੇ ਤਾਂ ਜਰੂਰ ਛੱਡਿਆ ਜਾਊਗਾ ਸਰ ਤਾਂ ਇਹ ਨਸ਼ਾ ਇੱਥੇ ਵਿਕਦਾ ਤਾਂ ਸਰ ਕੀ ਕਹਿਣਾ ਹੈ ਤੂੰ ਕੀ ਕਹਿਣਾ ਕਹਿਣਾ ਮੈਂ ਕਹਿੰਦਾ ਸਰ ਆ ਨਸ਼ਾ ਬੰਦ ਹੋ ਜਾਵੇ ਸਰ ਤੇ ਨਸ਼ਾ ਜ ਆਪਾਂ ਛੱਡ ਸਕਦੇ ਆ ਸਰ ਇਹ ਬੰਦ ਹੀ ਨਹੀਂ ਹੁੰਦਾ ਸਰ ਕੀ ਕਰੀਏ ਮਜਬੂਰ ਆ ਸਰ ਅਸੀਂ ਬਸ ਸਰ ਹੁਣ ਕਿੱਥੋਂ ਲੈ ਕੇ ਕਿੰਨੇ ਦਾ ਲੈ ਕੇ ਆਏ ਹੁਣ ਆਪਾਂ ਲੈ ਕੇ ਆਇਆ ਸਰ 1000 ਰੁਪਏ ਦਾ ਹੁਣ ਲਿੱਤਾ ਸਰ ਡੇਲੀ ਕਿੰਨੇ ਦਾ ਲਾ ਲੈਨੇ ਆ ਡੇਲੀ ਦਾ ਤਾਂ ਜਿਆਦਾ ਨਹੀਂ ਤਾਂ 3-400 ਰੁਪਏ 400 ਰੁਪਏ ਦਾ ਯਾਨੀ ਕਿ ਪੂਰੀ ਦਿਹਾੜੀ ਦੇ ਵਿੱਚ ਸਰ ਜਿਆਦਾ ਨਹੀਂ ਤਾਂ 1000 ਤੋਂ 1500 ਰੁਪਏ ਦਾ ਤਾਂ ਕਿਤੇ ਨਹੀਂ ਗਿਆ ਸਰ 200 ਦਾ ਪਹਿਲਾਂ ਤਾਂ 400 ਤੋਂ 500 ਤੋਂ ਥੱਲੇ ਚੀਜ਼ 500 400 ਤੋਂ ਥੱਲੇ ਚੀਜ਼ ਮਿਲਦੀ ਨਹੀਂ ਸੀ ਸਰ ਹੁਣ ਤਾਂ ਸਰ 200 ਰੁਪਏ ਦੇ 250 ਰੁਪਏ ਦੇ ਵਿੱਚ ਵੀ ਚੀਜ਼ ਮਿਲ ਜਾਂਦੀ ਹੈ ਜੀ ਅੱਜ ਜਿੱਦਾਂ ਚੀਜ਼ ਮਿਲਦੀ ਆ ਸਰ ਲੈਣੇ ਵਾਲੇ ਨੇ ਤਾਂ ਜੀ ਲਾਣਾ ਜੀ ਜੇ ਆਪਾਂ ਇਹ ਜਾਣਿਆ ਕਿ ਇਹ ਚੀਜ਼ ਨੂੰ ਤੁਸੀਂ ਦੇਖ ਸਕਦੇ ਇੱਥੇ ਪਬਲਿਕ ਵੀ ਖੜੀ ਹੈ ਪਬਲਿਕ ਵੀ ਪਾ ਜੀ ਪਬਲਿਕ ਵੀ ਖੜੀ ਮੈਂ ਇਹਨਾਂ ਨਾਲ ਗੱਲਬਾਤ ਕਰਾਇਆ ਜਿਹੜੇ ਲੋਕੀ ਦੇਖੋ ਛੜਿਆ ਨੌਜਵਾਨ ਨਸ਼ੇ ਦੇ ਵਿੱਚ ਪਏ ਇਹਨਾਂ ਨਾਲ ਕੀ ਕਹਿਣਾ ਚਾਹੋਗੇ ਜੀ ਇਹਨਾਂ ਨੂੰ ਸਹਾਇਤਾ ਹੋਣੀ ਚਾਹੀਦੀ ਹੈ ਲੇਕਿਨ ਜੇ ਤੋਂ ਵਿਗੜਾ ਜਿਹੜਾ ਜਿਹੜਾ ਦਿੰਦਾ ਉਹਨੂੰ ਵੀ ਸਹਾਇਤਾ ਦਿੱਤੀ ਜਾਏਗੀ ਠੀਕ ਹੈ ਕਿਉਂ ਦੁਨੀਆ ਖੱਜਲੀ ਕੀ ਹੋ ਰਹੀ ਹੈ ਤੁਸੀਂ ਦੇਖ ਸਕਦੇ ਪਬਲਿਕ ਵੀ ਇਹਨਾਂ ਨੂੰ ਰੋਕ ਰੋਕ ਕੇ ਦੇਖਣ ਲੱਗੀ ਸਰ ਕੀ ਕਹਿਣਾ ਚਾਹੋਗੇ ਮੈਂ ਜਾ ਰਿਹਾ ਸੀ ਮੈਂ ਇੱਕ ਪੱਤਰਕਾਰ ਹਾਂ ਨਸ਼ਾ ਕਰ ਰਹੀ ਸੀ ਅੰਦਰ ਇੰਜੈਕਸ਼ਨ ਲੱਗਾ ਸੀ ਕੀ ਕਹਿਣਾ ਚਾਹोगे ਪੁਲਿਸ ਨੂੰ ਬੁੜੀ ਕਰਦੇ ਪੁਲਿਸ ਨੂੰ ਬੁੜਾ ਕੀਤਾ ਤੁਸੀਂ ਹਾਂਜੀ ਪੁਲਿਸ ਨੂੰ ਬੁੜਾ ਕੀਤਾ 1 ਟੂ 1 ਕੀ ਕਰੇ ਪੁਲਿਸ ਨੂੰ ਬੁੜਾ ਕੀਤਾ ਨਹੀਂ ਮੈਂ ਪੁਲਿਸ ਨੂੰ ਨਹੀਂ ਫੋਨ ਕੀਤਾ ਜੀ ਮੈਂ ਕਰਾਂ ਫਿਰ ਹਾਂ ਠੀਕ ਆਵੇ ਦੱਸੋਗੇ ਕਿ ਕਿੱਥੋਂ ਨਸ਼ਾ ਲੈਂਦੇ ਆ ਠੀਕ ਆ ਜੀ ਤੁਸੀਂ ਦੇਖ ਸਕਦੇ ਹੋ ਬਸ ਸਰ ਆਪੇ ਬੇਟਾ ਮੈਂ ਤਾਂ ਇਹੀ ਕਹਣਾ ਕਿ ਨਸ਼ੇ ਤੋਂ ਦੂਰ ਹੋ ਜਾਓ ਆਪਾਂ ਇਹ ਕਹਿੰਦੇ ਆ ਸਰ ਇਹ ਚੀਜ਼ ਨੂੰ ਰੋਕਿਆ ਜਾਵੇ ਇਹ ਚੀਜ਼ੇ ਰੁਕ ਗਈ ਤਾਂ ਸਰ ਬਹੁਤ ਬਚਾਅ ਹੋਊਗਾ ਸਰ ਕਹਿੰਦਾ ਭਾਵੇਂ ਇਹ ਜੇ ਚੀਜ਼ ਵਿਕਣੀ ਬੰਦ ਹੋਊਗੀ ਤਾਂ ਬਹੁਤ ਜ਼ਿਆਦਾ ਕੁਝ ਬੰਦੇ ਦਾ ਨਾਮ ਲੈ ਸਕਦਾ ਜਿਨ੍ਹਾਂ ਕੋਲ ਨਸ਼ਾ ਲੈ ਕੇ ਆਏ ਕਿਹੜੀ ਦਾ ਸ਼ਾ ਵੇਚਣ ਵਾਲੇ ਹੈ ਇੱਕ ਸੰਨੀ ਮੋਡਲ ਆ ਸਰ ਬਹੁਤ ਵੱਡਾ ਕੰਮ ਆ ਸਰ ਉਹਦਾ ਬਸਤੀ ਦੇ ਬਸਤੀ ਹੈ ਜੋਤੇ ਵਾਲੇ ਬਸਤੀ ਉਹਦਾ ਠੀਕ ਆ ਜੀ ਵਧੀਆ ਰਾਤ ਨੂੰ 2 ਵਜੇ ਵੀ ਚੱਲ ਜੀਏ ਤਾਂ ਰਾਤ ਨੂੰ 2 ਵਜੇ ਵੀ ਚੀਜ਼ ਮਿਲ ਜਾਂਦੀ ਹੈ ਜੀ ਇੱਕ ਤਾਂ ਹੁੰਦਾ ਨਾ ਜੀ ਕਿ ਚੀਜ਼ ਨਹੀਂ ਮਿਲਦੀ ਵੀ ਬੰਦੇ ਨੂੰ ਤਾਂ ਬੰਦਾ ਟਾਈਮ ਕੱਟ ਲਿੰਦਾ ਪਰ ਰਾਤ ਨੂੰ 2 ਵਜੇ ਵੀ ਚੱਲ ਜਾਈਏ ਸਰ ਰਾਤ ਨੂੰ 2 ਵਜੇ ਵੀ ਚੀਜ਼ ਮਿਲ ਜਾਂਦੀ ਆ